ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਆਪਾਂ ਨੇ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ, ਨਵੇਂ ਐਪੀਸੋਡ ਸ਼ੁਰੂ ਕੀਤੇ ਨੇ, ਜੋ ਕਿ ਤਵਾਰੀਖ ਗੁਰੂ ਖਾਲਸਾ ਦੇ ਨਾਲ ਆਧਾਰਿਤ ਸਾਹਿਬ ਸ੍ਰੀ guru angad dev ji ਮਹਾਰਾਜ ਦੇ ਜੀਵਨ ਦੇ ਉੱਪਰ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਜੋ ਵੀ ਲਿਖਿਆ ਹੈ, ਉਸ ਦੇ ਆਧਾਰ ਦੇ ਉੱਪਰ ਆਪਾਂ ਵੀਡੀਓ ਬਣਾ ਰਹੇ ਹਾਂਗੇ। ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਗੱਲ ਕਰਾਂਗੇ ਸ੍ਰੀ guru angad dev ji ਮਹਾਰਾਜ ਦਾ ਸ੍ਰੀ guru nanak dev ji ਮਹਾਰਾਜ ਦੇ ਨਾਲ ਮਿਲਾਪ ਕਿਸ ਤਰ੍ਹਾਂ ਹੋਇਆ। Bhai lehna ji, ਜੋ ਕਿ guru angad dev ji ਦਾ ਪਹਿਲਾਂ ਦਾ ਨਾਮ ਹੈ, ਉਹਨਾਂ ਦੇ ਪਿਤਾ ਫੇਰੂ ਮੱਲ ਜੀ ਸਨ। ਫੇਰੂ ਮੱਲ ਜੀ ਦੇਵੀ ਦੇ ਭਗਤ ਸਨ। ਹਰ ਸਾਲ ਆਪਣੇ ਸੰਗੀਆਂ ਸਾਥੀਆਂ ਸਮੇਤ ਵੈਸ਼ਨੂ ਦੇਵੀ ਦੇ ਦਰਸ਼ਨਾਂ ਲਈ ਜਾਂਦੇ ਹੁੰਦੇ ਸੀ। ਸੰਮਤ ਪੰਦਰਾਂ ਸੌ ਤਰਾਸੀ ਬਿਕਰਮੀ ਨੂੰ ਫੇਰੂ ਮੱਲ ਜੀ ਅਕਾਲ ਚਲਾਣਾ ਕਰ ਗਏ। ਉਹਨਾਂ ਤੋਂ ਪਿੱਛੋਂ ਦੇਵੀ ਦੀ ਖੁੰਡੀ ਖੰਮਣੀ, ਦੇਵੀ ਦਾ ਭੇਖ ਸਭ ਲਹਿਣਾ ਜੀ ਦੇ ਸਿਰ ਆਇਆ। ਇਹ ਵੀ ਹਰ ਸਾਲ ਵੈਸ਼ਨੂ ਦੇਵੀ ਦੀ ਯਾਤਰਾ ਦੇ ਲਈ ਸੰਗੀਆਂ ਸਾਥੀਆਂ ਨਾਲ ਜਾਣ ਲੱਗੇ। ਇਹਨਾਂ ਦਾ ਇੱਕ ਗੁਆਂਢੀ ਸੀਗਾ ਜੋਧਾ, ਜੋ ਜਾਤ ਦਾ ਜੱਟ ਸੀ ਅਤੇ guru nanak dev ji ਮਹਾਰਾਜ ਦਾ ਸਿੱਖ ਸੀਗਾ। ਖਡੂਰ ਦੇ ਵਿੱਚ ਇਹਨਾਂ ਦੇ ਗੁਆਂਢ ਦੇ ਵਿੱਚ ਉਹ ਵੱਸਦਾ ਸੀ। ਉਹ ਹਰ ਰੋਜ਼ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਮਿੱਠੀ ਮਿੱਠੀ ਸੁਰ ਦੇ ਵਿੱਚ ਗਾਇਨ ਕਰਦਾ ਹੁੰਦਾ ਸੀ। ਕਿਉਂਕਿ Bhai lehna ji ਦਾ ਘਰ ਭਾਈ ਜੋਧ ਜੀ ਦੇ ਘਰ ਦੇ ਨੇੜੇ ਸੀ, ਇਸ ਲਈ ਇਹਨਾਂ ਦੇ ਕੰਨ ਦੇ ਵਿੱਚ ਉਹ ਗੁਰਬਾਣੀ ਦੀਆਂ ਸੁਰਾਂ, ਗੁਰਬਾਣੀ ਦੀ ਆਵਾਜ਼ ਹਰ ਰੋਜ਼ ਅੰਮ੍ਰਿਤ ਵੇਲੇ ਪੈਂਦੀ, ਤਾਂ ਇਹਨਾਂ ਦੇ ਦਿਲ ਨੂੰ ਵੀ ਤਾਂਘ ਹੋਈ। ਇਹ ਆਪਣੇ ਘਰੋਂ ਉੱਠ ਕੇ ਭਾਈ ਜੋਧ ਜੀ ਦੇ ਪਾਸ ਜਾ ਕੇ ਬੈਠਣ ਲੱਗੇ। ਜਿਸ ਦਿਨ ਪਹਿਲੇ ਦਿਨ ਇਹ ਗਏ ਤਾਂ ਭਾਈ ਜੋਧ ਜੀ ਇਸ ਪੌੜੀ ਦਾ ਗਾਇਨ ਕਰ ਰਹੇ ਸਨ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਇਹ ਸੁਣ ਕੇ ਹੋਰ ਵੀ ਮਨ ਨੂੰ ਤਾਂਘ ਪੈਦਾ ਹੋ ਗਈ। ਹਮੇਸ਼ਾ ਹੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਭਾਈ ਜੋਧ ਦੀ ਸੰਗਤ ਕਰਨ ਲੱਗੇ। ਇਹਨਾਂ ਨੇ ਭਾਈ ਜੋਧ ਤੋਂ ਸ੍ਰੀ guru nanak dev ji ਮਹਾਰਾਜ ਦਾ ਪਤਾ ਠਿਕਾਣਾ ਵੀ ਪੁੱਛ ਲਿਆ ਕਿ ਇਹ ਕਿਹਨਾਂ ਦੀ ਬਾਣੀ ਹੈ, ਤੁਸੀਂ ਕਿਹਨਾਂ ਦੀ ਸੰਗਤ ਕਰਦੇ ਹੋ, ਇਹ ਮਹਾਂਪੁਰਸ਼ ਕਿੱਥੇ ਮਿਲਣਗੇ, ਸਭ ਪਤਾ ਕਰ ਲਿਆ। ਮਨ ਨੂੰ ਤਾਂਘ ਛਿੜੀ। ਆਖਰ ਸੰਮਤ ਪੰਦਰਾਂ ਸੌ ਉਨਾਨਵੇਂ ਬਿਕਰਮੀ ਨੂੰ ਅੱਸੂ ਮਹੀਨੇ ਸਮੇਂ ਆਪਣੇ ਸਾਥੀਆਂ ਸਮੇਤ ਜਦੋਂ ਵੈਸ਼ਨੂ ਦੇਵੀ ਦੇ ਦਰਸ਼ਨਾਂ ਲਈ ਜਾਣ ਲਈ ਇਹ ਘਰੋਂ ਨਿਕਲੇ ਤਾਂ ਰਸਤੇ ਦੇ ਵਿੱਚ ਡੱਲੇ ਦਾ ਪੱਤਣ ਲੰਘੇ, ਕਰਤਾਰਪੁਰ ਦੇ ਨਜ਼ਦੀਕ ਪਹੁੰਚੇ ਤਾਂ ਸੰਗਤ ਨੂੰ ਆਖਣ ਲੱਗੇ, ਭਾਈ ਇੱਥੇ ਇੱਕ ਮਹਾਂਪੁਰਖ ਸਤਪੁਰਖ ਰਹਿੰਦੇ ਨੇ, ਉਹਨਾਂ ਦਾ ਦਰਸ਼ਨ ਕਰਦੇ ਚੱਲੀਏ। ਸਭ ਨੇ ਆਖਿਆ ਵੀ ਇੱਕ ਪੰਥ ਦੋ ਕਾਜ, ਇਹ ਤਾਂ ਬਹੁਤ ਵਧੀਆ ਕੰਮ ਹੈ, ਜ਼ਰੂਰ ਚੱਲਾਂਗੇ ਆਪਾਂ ਦਰਸ਼ਨ ਕਰਨ। ਜਦ ਕਰਤਾਰਪੁਰ ਦੇ ਨੇੜੇ ਗਏ ਤਾਂ ਅੱਗੋਂ guru nanak dev ji ਮਹਾਰਾਜ ਇਹਨਾਂ ਨੂੰ ਅਚਾਨਕ ਮਿਲ ਗਏ। ਭਾਈ ਲਹਿਣੇ ਜੀ ਨੇ ਪੁੱਛਿਆ, ਬਾਬਾ ਜੀ, ਗੁਰੂ ਨਾਨਕ ਦੇਵ ਇਸੇ ਨਗਰ 'ਚ ਰਹਿੰਦੇ ਨੇ, ਤੁਸੀਂ ਸਾਨੂੰ ਉਹਨਾਂ ਦਾ ਪਤਾ ਠਿਕਾਣਾ ਘਰ ਦਰਬਾਰ ਦੱਸ ਸਕਦੇ ਹੋ? ਅੱਗੋਂ guru nanak dev ji ਨੇ ਅਣਜਾਣ ਹੁੰਦੇ ਹੋਏ ਕਿਹਾ, ਹਾਂ ਭਾਈ ਮੈਂ ਜਾਣਦਾ, ਮੈਂ ਤੁਹਾਨੂੰ ਉਹਨਾਂ ਦੇ ਘਰੇ ਛੱਡ ਦਿੰਦਾ, ਆਓ ਚੱਲੀਏ। Bhai lehna ji ਘੋੜੀ ਦੇ ਉੱਪਰ, ਗੁਰੂ ਬਾਬਾ ਜੀ ਪੈਰੀਂ, ਗੱਲਾਂ ਬਾਤਾਂ ਕਰਦੇ ਕਰਦੇ ਧਰਮਸ਼ਾਲਾ ਦੇ ਨੇੜੇ, ਉਸ ਜਗ੍ਹਾ ਦੇ ਨੇੜੇ ਜਿੱਥੇ guru nanak dev ji ਰਹਿੰਦੇ ਸਨ, ਆ ਗਏ। Bhai lehna ji ਘੋੜੀ ਨੂੰ ਬੰਨ੍ਹਣ ਲੱਗੇ ਅਤੇ ਸੰਗੀਆਂ ਸਾਥੀਆਂ ਨੂੰ ਇਕੱਠੇ ਕਰਨ ਲੱਗੇ ਅਤੇ ਗੁਰੂ ਨਾਨਕ ਗੁਰੂ ਬਾਬਾ ਜੀ ਹੱਥ ਪੈਰ ਧੋ ਕੇ ਗੱਦੀ ਦੇ ਉੱਪਰ ਜਾ ਬੈਠੇ। ਜਦੋਂ Bhai lehna ji ਪੰਜ ਚਾਰ ਸੰਗੀਆਂ ਸਾਥੀਆਂ ਨੂੰ ਨਾਲ ਲੈ ਕੇ, ਹੱਥ 'ਚ ਭੇਟਾ ਲੈ ਕੇ ਪ੍ਰਸ਼ਾਦ, guru nanak dev ji ਦੇ ਦਰਸ਼ਨ ਕਰਨ ਦੇ ਲਈ ਅੰਦਰ ਆਏ ਤਾਂ ਦੇਖ ਕੇ ਹੈਰਾਨ ਰਹਿ ਗਏ। ਇਹ ਤਾਂ ਉਹੀ ਬਜ਼ੁਰਗ ਨੇ ਜਿਹੜੇ ਆਪਾਂ ਨੂੰ ਜੰਗਲ ਦੇ ਵਿੱਚ ਮਿਲੇ ਸੀਗੇ, ਜਿਨ੍ਹਾਂ ਨੇ ਆਪਾਂ ਨੂੰ ਰਸਤਾ ਦੱਸਿਆ। ਬਹੁਤ ਲੱਜਾਵਾਨ ਸ਼ਰਮਸਾਰ ਹੋਏ ਅਤੇ ਹੱਥ ਜੋੜ ਕੇ ਮਾਫੀ ਮੰਗੀ, ਮਹਾਂਪੁਰਸ਼ੋ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਮੈਂ ਘੋੜੀ 'ਤੇ ਚੜ੍ਹ ਕੇ ਆਇਆ, ਤੁਸੀਂ ਪੈਦਲ, ਮੈਨੂੰ ਪਤਾ ਨਹੀਂ ਸੀ, ਮੇਰੀ ਭੁੱਲ ਬਖਸ਼ੋ। ਗੁਰੂ ਜੀ ਬੋਲੇ, ਭਾਈ ਤੈਨੂੰ ਕਰਤਾਰ ਨੇ ਬਖਸ਼ਿਆ, ਡਰ ਨਾ। ਸਿਆਣਿਆਂ ਦੀ ਕਹਾਵਤ ਹੈ, ਗੁਰੂ ਕੀਜੇ ਜਾਣ ਕੇ, ਪਾਣੀ ਪੀਜੇ ਛਾਣ ਕੇ। ਅਸੀਂ ਦੇਣਾ ਤੇ ਤੂੰ ਲੈਣਾ, ਅਕਾਲ ਪੁਰਖ ਦੀ ਭਗਤੀ ਕਰਿਆ ਕਰ। ਇਹ ਦੇਵੀ ਦੇਵਤੇ ਸਭ ਉਸੇ ਦੇ ਸੇਵਕ ਨੇ। ਇਹਨਾਂ ਮੰਦਰਾਂ ਕੰਦਰਾਂ ਵਿੱਚ ਦੇਵਤੇ ਨਹੀਂ ਵਸਦੇ ਹੁੰਦੇ, ਭਾਵਨਾ ਵਿੱਚ ਦੇਵਤੇ ਵਸਦੇ ਹੁੰਦੇ ਨੇ। ਇਹ ਤਾਂ ਪੁਜਾਰੀਆਂ ਨੇ ਮਨੋਕਲਪਿਤ ਦੇਵੀ ਦੇਵਤੇ ਬਣਾਏ ਹੋਏ ਨੇ ਆਪਣੇ ਰੋਜੀ ਰੋਟੀ ਚਲਾਉਣ ਵਾਸਤੇ। ਇੱਥੋਂ ਕਦੇ ਕਿਸੇ ਨੂੰ ਦੇਵਤਾ ਨਹੀਂ ਮਿਲਿਆ, ਜਦ ਮਿਲਿਆ ਸ਼ੁੱਧ ਭਾਵਨਾ ਸ਼ੁੱਧ ਹਿਰਦੇ ਨਾਲ ਮਿਲਿਆ। ਅਗਿਆਨੀ ਲੋਕ ਇਹਨਾਂ ਪਖੰਡੀਆਂ ਦੇ ਮਗਰ ਲੱਗ ਕੇ ਭਟਕਦੇ ਰਹਿੰਦੇ ਨੇ ਤੇ ਗਿਆਨੀ ਉਸ ਅਕਾਲ ਪੁਰਖ ਨਾਲ ਜੁੜ ਕੇ, ਵਾਹਿਗੁਰੂ ਨਾਲ ਜੁੜ ਕੇ ਹਮੇਸ਼ਾ ਭਟਕਣਾ ਤੋਂ ਬਚ ਜਾਂਦੇ ਨੇ। ਗੁਰੂ ਬਾਬੇ ਜੀ ਦੇ ਇਹ ਸ਼ਬਦ ਸੁਣ ਕੇ Bhai lehna ji ਦਾ ਮਨ ਸ਼ਾਂਤ ਹੋ ਗਿਆ ਅਤੇ ਗੁਰੂ ਬਾਬਾ ਜੀ ਦੇ ਚਰਨਾਂ ਦਾ ਭੌਰਾ ਬਣ ਗਏ। ਗੁਰੂ ਬਾਬਾ ਜੀ ਨੇ ਪੁੱਛਿਆ, ਭਾਈ ਤੂੰ ਕੌਣ ਹੈ, ਕਿਸ ਨਗਰ ਤੋਂ ਆਇਆ, ਤੇਰਾ ਨਾਮ ਕੀ ਹੈ? ਤਾਂ Bhai lehna ji ਕਹਿਣ ਲੱਗੇ, ਬਾਬਾ ਜੀ ਮੇਰਾ ਨਾਮ ਲਹਿਣਾ ਹੈ। ਅਸੀਂ ਪਹਿਲਾਂ ਲੱਖੀ ਜੰਗਲ ਦੇ ਕੋਲ ਬਠਿੰਡੇ ਵੱਲ ਮੱਤੇ ਦੀ ਸਰਾਂ ਨਗਰ ਵਿੱਚ ਵਸਦੇ ਹੁੰਦੇ ਸੀ। ਬਾਬਰ ਦੇ ਹਮਲੇ ਕਾਰਨ ਉਹ ਨਗਰ ਉੱਜੜ ਗਿਆ। ਉੱਥੋਂ ਅਸੀਂ ਫਿਰ ਖਹਿਰਿਆਂ ਦੀ ਖੰਡੂਰ ਵਿੱਚ ਜਾ ਵਸੇ, ਉਹੀ ਖੰਡੂਰ ਜਿੱਥੇ ਤੁਹਾਡਾ ਸਿੱਖ ਜੋਧਾ ਰਹਿੰਦਾ ਹੈ। ਭਾਈ ਲਹਿਣੇ ਜੀ ਨੇ ਮਨ ਹੀ ਮਨ ਗੁਰੂ ਕਾ ਸਿੱਖ ਹੋ ਕੇ ਦੇਵੀ ਦਾ ਘੁੰਗਰੂ, ਅੱਟਾ ਦੇਵੀ ਵਗੈਰਾ ਸਾਰਾ ਜੋ ਭੇਖ ਸੀਗਾ ਉਹ ਉਤਾਰ ਦਿੱਤਾ। ਉਹਨਾਂ ਦੇ ਸਾਥੀਆਂ ਨੇ ਬਹੁਤ ਜ਼ੋਰ ਲਾਇਆ, Bhai lehna ji ਨਾ ਮੰਨੇ ਅਤੇ ਆਖਣ ਲੱਗੇ ਕਿ ਮੈਨੂੰ ਮੁਕਤੀ ਦੇਣ ਵਾਲਾ ਪੂਰਾ ਸਤਿਗੁਰੂ ਮਿਲ ਗਿਆ, ਮੇਰੀ ਭਟਕਣਾ ਮਿਟ ਗਈ। ਤਾਂ ਅੱਗੋਂ ਸੰਗਤ ਦੇ ਬੰਦੇ ਕਹਿਣ ਲੱਗੇ, ਲਹਿਣਿਆ ਜੇ ਇਹ ਗੱਲ ਹੈ, ਜੇ ਇਹ ਸਤਿਗੁਰੂ ਪੂਰਾ ਹੈ ਤਾਂ ਸਾਨੂੰ ਦੁਰਗਾ ਦੇ ਦਰਸ਼ਨ ਇੱਥੇ ਹੀ ਕਰਾ, ਅਸੀਂ ਵੀ ਫਿਰ ਇਸ ਦੇ ਸਿੱਖ ਹੋ ਜਾਂਗੇ ਜੇ ਇਹਨਾਂ ਨੇ ਇੱਥੇ ਹੀ ਦਰਸ਼ਨ ਕਰਾਤੇ। ਜਨਮ ਸਾਖੀ ਵਿੱਚ ਲਿਖਿਆ ਹੈ ਕਿ ਦੂਜੇ ਦਿਨ ਅੰਮ੍ਰਿਤ ਵੇਲੇ ਦੇਵੀ ਦੀ ਸੰਗਤ, ਯਾਨੀ ਉਹ ਸੰਗਤ ਜਿਹੜੀ ਦੇਵੀ ਦੇ ਜਾਣ ਵਾਸਤੇ ਘਰੋਂ ਚੱਲੀ ਹੋਈ ਸੀ, ਉਹ ਸੰਗਤ ਜੋ ਗੁਰੂ ਬਾਬੇ ਦੇ ਦਰ 'ਤੇ ਭਾਈ ਲਹਿਣੇ ਨਾਲ ਆਈ ਸੀ, ਉਸ ਸੰਗਤ ਨੇ ਗੁਰੂ ਬਾਬੇ ਦੇ ਬੂਹੇ ਅੱਗੇ, ਦਰਵਾਜ਼ੇ ਅੱਗੇ ਇੱਕ ਇਸਤਰੀ ਨੂੰ ਝਾੜੂ ਲਾਉਂਦੇ ਦੇਖਿਆ, ਕਿਉਂਕਿ ਉਹਦਾ ਜੋ ਰੂਪ ਸੀਗਾ ਉਹ ਦਿਵਿਆ ਰੂਪ ਸੀ, ਨੋਰਮਲ ਆਮ ਇਸਤਰੀ ਵਾਂਗ ਨਹੀਂ ਸੀ, ਦੇਖਣ ਨੂੰ ਅਲੌਕਿਕ ਲੱਗਦੀ ਸੀ। ਸੰਗਤ ਦੇ ਬੰਦਿਆਂ ਨੇ ਭਾਈ ਲਹਿਣਾ ਜੀ ਨੇ ਨਾਲ ਹੋ ਕੇ ਅੱਗੋਂ ਹੋ ਕੇ ਪੁੱਛਿਆ, ਤੁਸੀਂ ਕੌਣ ਹੋ? ਤੁਸੀਂ ਹਰ ਰੋਜ਼ ਸੇਵਾ ਕਰਨ ਆਉਂਦੇ ਹੋ? ਕਿਉਂਕਿ ਨੋਰਮਲੀ ਉਹਨਾਂ ਨੇ ਗੱਲ ਤੋਰ ਲਈ। ਤਾਂ ਅੱਗੋਂ ਉਸ ਇਸਤਰੀ ਨੇ, ਉਸ ਮਾਈ ਨੇ ਕਿਹਾ, ਮੈਂ ਉਹੀ ਦੇਵੀ ਹਾਂ ਜਿਹਦੇ ਦਰਸ਼ਨਾਂ ਲਈ ਤੁਸੀਂ ਘਰੋਂ ਯਾਤਰਾ 'ਤੇ ਨਿਕਲੇ ਹੋ। ਮੈਂ ਹਰ ਰੋਜ਼ ਇੱਥੇ ਝਾੜੂ ਦੇਣ ਆਉਂਦੀ ਹਾਂ। ਇਹ ਸੱਚੇ ਸਤਿਗੁਰੂ ਸੰਤ ਨੇ। ਇਹੋ ਜਿਹੇ ਸੰਤਾਂ ਦੀ ਸੇਵਾ ਕਰਕੇ ਸਭ ਦੇਵਤੇ ਆਪਣਾ ਸੁਭਾਗ ਸਮਝਦੇ ਨੇ। ਇਹਨਾਂ ਦੇ ਹੀ ਪ੍ਰਤਾਪ ਨਾਲ ਤੁਸਾਂ ਨੇ ਮੇਰੇ ਦਰਸ਼ਨ ਇੱਥੇ ਕਰ ਲਏ। ਦੇਵਤਾ ਤੁਹਾਨੂੰ ਮਾਇਆ ਪਦਾਰਥ ਦੇ ਸਕਦਾ ਹੈ, ਪਰ ਮੁਕਤੀ ਤੇ ਭੁਗਤੀ ਦੋਵੇਂ ਚੀਜ਼ਾਂ ਸਿਰਫ ਸੰਤਾਂ ਤੋਂ ਮਿਲਦੀਆਂ ਨੇ। ਇਹ ਸੁਣ ਕੇ ਮਾਈ ਦੇ ਦਰਸ਼ਨ ਕਰਕੇ ਲਹਿਣੇ ਦਾ ਭਰੋਸਾ ਸਤਿਗੁਰੂ ਨਾਨਕ ਦੇਵ ਜੀ ਦੇ ਉੱਪਰ ਹੋਰ ਵੀ ਪੱਕਾ ਹੋ ਗਿਆ ਅਤੇ ਉਹਨਾਂ ਦੇ ਸਾਥੀ ਵੀ ਸਿੱਖ ਬਣ ਗਏ। ਕੁਝ ਦਿਨ ਇੱਥੇ ਠਹਿਰੇ ਅਤੇ ਇੱਥੋਂ ਹੀ ਵਾਪਸ ਆਪਣੇ ਨਗਰ ਖਡੂਰ ਚਲੇ ਗਏ ਭਾਈ ਲਹਿਣਾ ਜੀ। ਪਰ ਉਹਨਾਂ ਦੇ ਮਨ ਨੂੰ ਤਾਂਘ ਛਿੜੀ ਰਹੀ, ਤੜਫਣਾ ਲੱਗੀ ਰਹੀ ਵਾਪਸ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਦੀ। ਪਿੰਡ ਟਿਕ ਨਾ ਸਕੇ ਜ਼ਿਆਦਾ ਸਮਾਂ, ਇਸੇ ਕਰਕੇ ਉਹਨਾਂ ਨੇ ਥੋੜ੍ਹੇ ਦਿਨਾਂ ਬਾਅਦ ਹੀ ਖਡੂਰ ਤੋਂ ਚਾਲੇ ਪਾ ਦਿੱਤੇ ਅਤੇ ਸਿਰ ਦੇ ਉੱਪਰ ਇੱਕ ਨੂਣ ਦੀ ਪੰਡ ਚੱਕ ਲਈ ਅਤੇ ਆਪਣੇ ਭਣੋਈਏ ਨੂੰ ਨਾਲ ਲੈ ਕੇ ਕਰਤਾਰਪੁਰ ਪਹੁੰਚ ਗਏ। ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੇਤ ਦੀ ਨਦੀਨ ਕਢਾ ਰਹੇ ਸਨ। ਮਾਤਾ ਸੁਲੱਖਣੀ ਪਾਸ ਨੂਣ ਦੀ ਪੰਡ ਸੁੱਟ ਕੇ ਖੇਤ ਵਿੱਚ ਹੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਦੇ ਲਈ ਭਾਈ ਲਹਿਣਾ ਜੀ ਪਹੁੰਚ ਗਏ, ਕਿਉਂਕਿ ਸਬਰ ਨਹੀਂ ਹੋ ਰਿਹਾ ਸੀਗਾ, ਮਨ ਨੂੰ ਤਾਂਘ ਸੀ, ਖਿੱਚ ਸੀ। ਖੇਤ ਜਾ ਕੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕੀਤੇ। ਇਹਨਾਂ ਖੇਤਾਂ ਦੇ ਦਰਸ਼ਨ ਆਪਾਂ ਜ਼ਰੂਰ ਕਰਾਂਗੇ। ਜਲਦੀ ਹੀ ਆਪਾਂ ਪਾਕਿਸਤਾਨ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਚੱਲਾਂਗੇ, ਤਾਂ ਤੁਹਾਨੂੰ ਇਹ ਸਭ ਖੇਤ, ਉਹ ਜਗ੍ਹਾ ਸਭ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਤੇ ਖੁਦ ਵੀ ਦਰਸ਼ਨ ਕਰਕੇ ਆਪਣੇ ਜ਼ਿੰਦਗੀ ਨੂੰ, ਜੀਵਨ ਨੂੰ ਆਪਾਂ ਸਫਲ ਕਰਾਂਗੇ। ਅੱਗੇ ਗੱਲ ਕਰੀਏ ਤਾਂ ਜਦੋਂ ਘਰ ਨੂੰ ਤੁਰਨ ਲੱਗੇ, ਕੱਖਾਂ ਦੀ ਪੰਡ ਗਊਆਂ ਮੈਸਾਂ ਵਾਸਤੇ ਵੱਢ ਕੇ ਰੱਖੀ ਹੋਈ ਸੀ। ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਵੱਲ ਤੱਕਿਆ ਤਾਂ ਭਾਈ ਲਹਿਣਾ ਜੀ ਝਟਪਟ ਸਮਝ ਗਏ ਅਤੇ ਮੰਡਾਸਾ ਬੰਨ੍ਹ ਕੇ ਪੰਡ ਸਿਰ 'ਤੇ ਚੱਕ ਲਈ। ਗੁਰੂ ਨਾਨਕ ਦੇਵ ਜੀ ਬਹੁਤ ਖੁਸ਼ ਹੋਏ। ਘਰ ਆਏ ਤਾਂ ਮਾਤਾ ਸੁਲੱਖਣੀ ਜੀ ਨੇ ਆਖਿਆ, ਤੁਸੀਂ ਬਹੁਤ ਬੇਪਰਵਾਹੀ ਕਰਦੇ ਹੋ, ਸਿੱਖ ਦੀ ਸ਼ਰਧਾ ਨਹੀਂ ਰਹਿਣ ਦਿੰਦੇ।
ਇਹਦੀ ਪੁਸ਼ਾਕ ਕਿੰਨੀ ਸੋਹਣੀ ਪਾਈ ਹੋਈ ਸੀ, ਤੁਸੀਂ ਚਿੱਕੜ ਨਾਲ ਭਰਤੀ। ਮਹਾਰਾਜ ਬੋਲੇ, ਪੰਡ ਚੁੱਕਣ ਜੋਗੇ ਨੇ ਚੁੱਕ ਲਈ ਤੇ ਪੁਸ਼ਾਕ ਚਿੱਕੜ ਨਾਲ ਨਹੀਂ, ਕੇਸਰ ਨਾਲ ਭਰੀ ਹੋਈ ਹੈ। ਭਾਵੇਂ Bhai lehna ji ਦਿਨ ਰਾਤ ਹਰ ਤਰ੍ਹਾਂ ਦੀ ਸੇਵਾ ਕਰਦੇ ਸਨ, ਪਰ ਸਤਿਗੁਰਾਂ ਦੀ ਟਹਿਲ ਹਜ਼ੂਰੀ ਦੇ ਵਿੱਚ, ਉਹਨਾਂ ਦੀ ਨਜ਼ਰ ਦੇ ਵਿੱਚ ਰਹਿਣ ਕਰਕੇ, ਉਹਨਾਂ ਦੀ ਸੰਗਤ ਕਰਨ ਕਰਕੇ, ਉਹਨਾਂ ਨੂੰ ਪਰਮੇਸ਼ਰ ਮੰਨ ਕੇ ਇਹਨਾਂ ਨੇ ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਹੋਰ ਉੱਚਾ ਚੁੱਕਣਾ ਸ਼ੁਰੂ ਕਰ ਦਿੱਤਾ। Guru nanak dev ji ਮਹਾਰਾਜ ਹਰ ਰੋਜ਼, ਚਾਹੇ ਸਰਦੀ ਹੋਵੇ, ਚਾਹੇ ਗਰਮੀ ਹੋਵੇ, ਬਰਸਾਤ ਹੋਵੇ, ਡੇਢ ਪਹਿਰ ਰਾਤ ਰਹਿੰਦਿਆਂ ਰਾਵੀ ਨਦੀ ਵਿੱਚ ਗਲ ਤੱਕ ਪਾਣੀ ਵਿੱਚ ਉਤਰ ਕੇ ਚਾਰ ਘੜੀ ਸੂਰਜ ਚੜ੍ਹੇ ਤੱਕ ਉਸੇ ਤਰ੍ਹਾਂ ਖੜ੍ਹੇ ਰਹਿਣਾ Guru nanak dev ji ਮਹਾਰਾਜ ਨੇ ਅਤੇ ਅਕਾਲ ਪੁਰਖ ਦੀ ਯਾਦ ਦੇ ਵਿੱਚ, ਸਿਮਰਨ ਦੇ ਵਿੱਚ ਲੱਗੇ ਰਹਿਣਾ। Bhai lehna ji ਵੀ ਇਹ ਸਭ ਨਾਲ ਨਾਲ ਕਰਦੇ ਸਨ, ਪਰ ਕਿਨਾਰੇ ਉੱਪਰ ਬੈਠ ਕੇ ਭਜਨ ਕਰਦੇ ਰਹਿੰਦੇ ਸਨ। ਚਾਹੇ ਹਾੜ੍ਹ ਹੋਵੇ, ਸਿਆਲ ਹੋਵੇ, ਸਭ ਇੱਕ ਰਸ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਸੀ। ਇਹ ਹੈ ਆਪਣੀ ਅੱਜ ਦੀ ਤਵਾਰੀਖ ਗੁਰੂ ਖਾਲਸਾ ਦੀ ਕਥਾ, ਜਿਸ ਵਿੱਚੋਂ ਆਪਾਂ ਨੇ ਸਾਹਿਬ ਸ੍ਰੀ guru angad dev ji ਮਹਾਰਾਜ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਮਿਲਾਪ ਕਿਸ ਤਰ੍ਹਾਂ ਹੋਇਆ ਇਹ ਜਾਣਿਆ। ਉਮੀਦ ਹੈ ਤੁਹਾਨੂੰ ਸਾਡਾ ਉਪਰਾਲਾ ਚੰਗਾ ਲੱਗਿਆ ਹੋਵੇਗਾ। ਜੇਕਰ ਚੰਗਾ ਲੱਗਿਆ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਇਸੇ ਤਰ੍ਹਾਂ ਸਿੱਖ ਇਤਿਹਾਸ, ਗੁਰ ਇਤਿਹਾਸ ਦੇ ਨਾਲ ਸੰਬੰਧਿਤ ਵੀਡੀਓ ਪਾਉਂਦੇ ਰਹਾਂਗੇ। ਤੇ ਜਿਵੇਂ ਹੀ ਮੌਸਮ ਖੁੱਲ੍ਹਦਾ ਹੈ, ਠੰਡ ਘਟਦੀ ਹੈ, ਆਪਾਂ ਉਸੇ ਤਰ੍ਹਾਂ ਯਾਤਰਾ ਦੇ ਉੱਪਰ ਚੱਲਾਂਗੇ। ਐਤਕੀ ਆਪਣੇ ਜੋ ਪ੍ਰੋਗਰਾਮ ਹੈ ਉਹ ਹੈ ਕਰਤਾਰਪੁਰ ਸਾਹਿਬ ਪਾਕਿਸਤਾਨ ਦਾ, ਉੱਥੇ ਆਪਾਂ ਦਰਸ਼ਨ ਕਰਨ ਚੱਲਾਂਗੇ ਬਹੁਤ ਹੀ ਜਲਦੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।